ਸੋ ਉੱਤਰੀ ਭਾਰਤ ਦੇ ਵਿੱਚ ਗਰਮੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਜਿਸ ਦੀ ਚਪੇਟ ਦੇ ਵਿੱਚ ਪੰਜਾਬ ਵੀ ਆ ਗਿਆ। ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਪਾਰਾ 43 ਡਿਗਰੀ ਸੈਲਸੀਅਸ ਤੋਂ ਵੀ ਉੱਪਰ ਚਲਾ ਗਿਆ, ਜਿਸ ਦੇ ਚਲਦੇ ਦੁਕਾਨਦਾਰਾਂ ਦੀਆਂ ਦੁਕਾਨਦਾਰੀਆਂ ਵੀ ਖਤਮ ਹੋ ਗਈਆਂ ਨੇ ਅਤੇ ਸੜਕਾਂ ਵੀ ਖਾਲੀ ਪਈਆਂ ਹੋਈਆਂ ਨੇ। ਸੋ ਲੋਕ ਛਬੀਲਾਂ ਲਗਾ ਕੇ ਲੋਕਾਂ ਨੂੰ ਪਾਣੀ ਪਿਲਾ ਕੇ ਸੇਵਾ ਕਰ ਰਹੇ ਨੇ ਤੇ ਅੱਤ ਦੀ ਪੈ ਰਹੀ ਇਸ ਗਰਮੀ ਦਾ ਪਸ਼ੂ ਪੰਛੀਆਂ ਵੀ ਇਸ ਦਾ ਸ਼ਿਕਾਰ ਹੁੰਦੇ ਦਿਖਾਈ ਦੇ ਰਹੇ ਹਨ।
ਦੇਖਿਆ ਜਾਵੇ ਤਾਂ ਆਪਾਂ ਸਭ ਨਾਲ ਗੱਲਬਾਤ ਕਰਕੇ ਦੇਖ ਹੀ ਲਈ ਹੈ, ਕਿਉਂਕਿ ਕਿਤੇ ਵੀ ਗਾਹਕ ਹੈ ਜਿਹੜਾ ਉਹ ਨਹੀਂ ਪਹੁੰਚ ਰਿਹਾ। ਮੈਂ ਕੈਮਰਾਮੈਨ ਨੂੰ ਦਿਖਾਊਂਗਾ, ਇੱਥੇ ਆਈਸਕ੍ਰੀਮ ਦੀਆਂ ਰੇਹੜੀਆਂ, ਠੰਡਿਆਂ ਦੀਆਂ ਰੇਹੜੀਆਂ ਉਹ ਵੀ ਖੜੀਆਂ ਹਨ, ਕਿਉਂਕਿ ਜਿਹੜਾ ਗਾਹਕ ਹੈ ਉਹ ਬਾਹਰ ਨਿਕਲ ਹੀ ਨਹੀਂ ਰਿਹਾ, ਕਿਉਂ ਗਰਮੀ ਹੀ ਇੰਨੀ ਹੈ ਜੋ 43 ਦਾ ਅੰਕੜਾ ਜਿਹੜਾ ਹੈ ਸੈਲਸੀਅਸ ਹੈ ਉਹ ਪਾਰ ਕਰ ਚੁੱਕੀ ਹੈ ਤੇ ਇਹ 48 ਤੋਂ ਮੁੜ ਕੇ ਆਈ ਹੈ। ਅੱਗੇ ਪਤਾ ਨਹੀਂ ਹੁਣ ਗਰਮੀ ਕਿੰਨੀ ਹੋਰ ਵਧੇਗੀ, ਉਹਦਾ ਕੀ ਹੋਵੇਗਾ, ਇਹ ਆਉਣ ਵਾਲਾ ਟਾਈਮ ਹੀ ਦੱਸੇਗਾ। ਤੇ ਧੂਰੀ ਤੋਂ ਰਵਿੰਦਰ ਜੌਲੀ। ਸਭ ਨੂੰ ਪਤਾ ਹੈ ਕਿ ਜਿਹੜਾ ਪਿਛਲੇ ਕਈ ਦਿਨਾਂ ਤੋਂ ਗਰਮੀ ਦਾ ਪ੍ਰਕੋਪ ਹੈ ਜਿਹੜਾ ਉਹ ਬਹੁਤ ਹੀ ਜ਼ਿਆਦਾ ਚੱਲ ਰਿਹਾ ਹੈ। ਇਸ ਟਾਈਮ ਜਿਹੜਾ ਹੈਗਾ 43 ਡਿਗਰੀ ਤੋਂ ਉੱਪਰ ਹੈ ਜਿਹੜਾ ਪਾਰਾ ਉਹ ਹੋਇਆ ਪਿਆ। ਜਾਵੇ ਤਾਂ ਪੂਰਾ ਪੰਜਾਬ ਹੈ ਜਿਹੜਾ ਉਹ ਝੁਲਸਿਆ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖੋਗੇ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਵੇ ਵੀ ਕਿਵੇਂ ਸੜਕਾਂ ਦੇ ਉੱਪਰ ਉਨੀ ਆਵਾਜਾਈ ਨਹੀਂ ਹੈਗੀ ਜਿੰਨੀ ਆਵਾਜਾਈ ਹੋਣੀ ਚਾਹੀਦੀ ਹੈ। ਇੱਕ ਦੂਸਰੇ ਪਾਸੇ ਦੇਖਿਆ ਤਾਂ ਲੋਕ ਨੇ ਜਿਹੜੇ ਉਹ ਸੇਵਾ ਕਰ ਰਹੇ ਨੇ ਪਾਣੀ ਦੀ, ਕਿਉਂਕਿ ਲੋਕਾਂ ਦੀ ਜਿਹੜੀ ਪਿਆਸ ਹੈ ਉਹ ਇੰਨੀ ਜ਼ਿਆਦਾ ਹੋ ਗਈ ਹੈ ਕਿ ਉਹਨਾਂ ਦੇ ਗਲੇ ਜਿਹੜੇ ਨੇ ਉਹ ਸੁੱਕ ਰਹੇ ਹਨ, ਜਿਨ੍ਹਾਂ ਨੂੰ ਦੇਖਦੇ ਹੋਏ ਲੋਕ ਜਿਹੜੇ ਸੇਵਾ ਕਰਦੇ ਹੋਏ ਦਿਖਾਈ ਦੇ ਰਹੇ ਆ। ਕੁਝ ਆਂਦੇ ਜਾਂਦੇ ਲੋਕ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਦੇਖਿਆ ਜੀ ਗਰਮੀ ਦਾ ਪ੍ਰਕੋਪ ਹੈ ਜਿਹੜਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਅੱਜ ਹੈ ਜਿਹੜਾ 43 ਡਿਗਰੀ ਪਾਰ ਕਰ ਚੁੱਕਿਆ ਹੈ। 50 ਡਿਗਰੀ ਦੇ ਉੱਪਰ ਜਾਂ 60 ਡਿਗਰੀ ਦੇ ਉੱਪਰ ਕਹਿੰਦੇ ਬੰਦਾ ਜਿਹੜਾ ਉਹ ਮਰਨਾ ਸ਼ੁਰੂ ਹੋ ਜਾਂਦਾ ਹੈ। ਕੀ ਕਹੋਗੇ?
ਬਾਬਾ ਜੀ ਦੇਖੋ, ਗਰਮੀ ਦਾ ਹੁਣ ਤੁਹਾਨੂੰ ਪਤਾ ਹੀ ਹੈ ਜੀ, ਜੇ ਹੁਣ ਦਰਖਤ ਲਗਾਉਣ ਇੱਥੇ ਗਰਮੀ ਵੀ ਘਟੇ ਜੀ, ਮਾੜਾ ਮੋਟਾ ਦਰਖਤਾਂ ਦੀ ਵੀ ਸੇਵਾ ਰੱਖਣੀ ਚਾਹੀਦੀ ਆ। ਬਾਕੀ ਹੁਣ ਗਰਮੀ ਦਾ ਤੁਹਾਨੂੰ ਪਤਾ ਹੀ ਹੈ, ਇਹ ਭਾਈ ਨੇ ਆਪਣੇ ਭਰਾ ਇਹ ਇਹਨਾਂ ਨੇ ਵਧੀਆ ਸੇਵਾ ਲਾਈ ਹੋਈ ਹੈਗੀ ਉਰੇ ਬਾਜ਼ਾਰ ਦੇ ਵਿੱਚ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ ਆਪਾਂ ਜੀ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਹਾਂਜੀ ਬਾਬਾ ਜੀ, ਤੁਸੀਂ ਕੀ ਕਹੋਗੇ ਜੀ, ਇੰਨੀ ਗਰਮੀ ਵਧਣ ਦਾ ਕਾਰਨ ਕੀ ਹੈ?
ਕਾਰਨ ਤਾਂ ਜੀ ਇਹੀ ਹੈ, ਮੀਂਹ ਨਹੀਂ ਪੈਂਦਾ, ਉਹ ਨਹੀਂ ਕਰਦਾ।
ਕਾਰਨ ਇਹ ਹੈ ਕਿ ਆਪਣੇ ਕੁਛ ਤਾਂ ਰੁੱਖ ਆ ਜਿਹੜਾ, ਰੁੱਖ ਘਟ ਗਿਆ, ਤਾਪਮਾਨ ਵੱਧ ਗਿਆ। ਕਿਉਂਕਿ ਜੇ ਆਪਾਂ ਰੁੱਖ ਲਗਾਉਂਗੇ ਤਾਂ ਆਉਣ ਵਾਲੀ ਜਿਹੜੀ ਪੀੜ੍ਹੀ ਆ ਵਾਸਤੇ ਵਧੀਆ ਹਵਾ ਪ੍ਰਦੂਸ਼ਣ ਘਟੂਗਾ ਰੁੱਖ ਜਿੰਨਾ ਜ਼ਿਆਦਾ ਲਗਾਏਂਗੇ। ਬਸ ਇਹੀ ਹੈ, ਇਸੇ ਕਾਰਨ ਤਾਪਮਾਨ ਜ਼ਿਆਦਾ ਹੈਗਾ।
ਦੇਖਿਆ ਜਾਵੇ ਬੰਦਾ ਜਿਹੜਾ ਹੈਗਾ ਘਰ ਦੇ ਵਿੱਚ ਏਸੀ ਲਾ ਕੇ ਬੈਠ ਜਾਂਦਾ, ਪਰ ਜਿਹੜੇ ਪੰਛੀ ਨੇ, ਪਸ਼ੂ ਪੰਛੀ ਨੇ, ਉਹਨਾਂ ਦਾ ਕੀ ਹੁੰਦਾ?
ਉਹ ਜਿਹੜੇ ਪੰਛੀ ਨੇ ਦੇਖੋ, ਉਹਨਾਂ ਦਾ ਰੱਬ ਰਖਵਾਲਾ। ਜਿਹੜਾ ਇਨਸਾਨ ਆ, ਉਹ ਪ੍ਰਦੂਸ਼ਣ ਸਾਰਾ ਕੁਝ ਇਨਸਾਨ ਹੀ ਖਰਾਬ ਕਰ ਰਿਹਾ, ਜਾਨਵਰ ਜਾਂ ਪੰਛੀ ਤਾਂ ਕਰ ਨਹੀਂ ਰਹੇ। ਇਹ ਇਨਸਾਨ ਦੇ ਹੱਥ 'ਚ ਆ ਸਾਰਾ ਕੁਝ। ਮਤਲਬ ਇਨਸਾਨ ਇਹਨੂੰ ਸਹੀ ਪਾਸੇ ਕਰ ਲੇ, ਗਲਤ ਪਾਸੇ ਕਰ ਲੇ, ਇਹਦੇ ਹੱਥ 'ਚ। ਮਤਲਬ ਕਿ ਸਟੀਅਰਿੰਗ ਗੱਡੀ ਦਾ ਇਹਦੇ ਹੱਥ 'ਚ ਆ, ਇਹਨੂੰ ਸਹੀ ਪਾਸੇ ਮੋੜਨਾ, ਗਲਤ ਪਾਸੇ ਮੋੜਨਾ, ਇਹਦੇ ਹੱਥ 'ਚ ਸਟੀਅਰਿੰਗ ਆ ਇੱਕ। ਇਹ ਮਤਲਬ ਪੀੜ੍ਹੀ ਨੂੰ ਬਚਾਉਣਾ ਤਾਂ ਰੁੱਖ ਵੱਧ ਤੋਂ ਵੱਧ ਲਗਾਓ, ਤਾਂ temperature ਡਾਊਨ ਹੋਗਾ ਨਹੀਂ।